ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਕੋਟ ਧਰਮਚੰਦ ਦੇ ਮੇਰੇ ਬਜ਼ੁਰਗ, ਮੇਰੇ ਨੌਜਵਾਨ, ਸਾਰੇ ਹੀ ਮੇਰੇ ਸਾਹਮਣੇ ਬੈਠੇ ਮੌਜ਼ਿਜ਼ ਬੰਦੇ, ਸਾਰੇ ਹੀ ਮੇਰੇ ਭਰਾ ਵੀਰ, ਸਾਰਿਆਂ ਨਾਲੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਨਾਲ ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਗੁਰਮਿੰਦਰ ਸਿੰਘ ਜੀ ਰਟੌਲ ਸਾਹਿਬ, ਮੂਸਿਆਂ ਤੋਂ ਸਰਦਾਰ ਕੁਲਵਿੰਦਰ ਸਿੰਘ ਜੀ, ਹੋਰ ਵੀ ਸਰਦਾਰ ਬਿਕਰਮਜੀਤ ਸਿੰਘ ਜੀ, ਬੱਬੂ ਵੀਰ, ਸਟੇਜ ਸੈਕਟਰੀ ਸਾਹਿਬ ਚਮਕੌਰ ਜੀ, ਸਾਰੇ ਹੀ, ਕਈ ਵਾਰ ਨਾਂ ਰਹਿ ਜਾਂਦਾ, ਮੈਂ ਮਾਫੀ ਮੰਗਦਾ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਵੱਖ-ਵੱਖ ਅੰਦਾਜ਼ ਨਾਲ ਆਪਣੀਆਂ ਗੱਲਾਂ ਵੀ ਕੀਤੀਆਂ, ਪਾਰਟੀ ਦੀ ਦੇਣ ਦੀਆਂ ਵੀ ਗੱਲਾਂ ਕੀਤੀਆਂ। ਆਪਾਂ ਸਾਰੇ ਜਾਣਦੇ ਹਾਂ ਕਿ ਇਲੈਕਸ਼ਨ ਆ ਗਿਆ। ਔਰ ਸਾਰਿਆਂ ਨਾਲੋਂ ਪਹਿਲਾਂ ਮੈਂ ਸਮੁੱਚੇ ਨਗਰ ਦਾ, ਸਾਰੀ ਲੀਡਰਸ਼ਿਪ ਦਾ, ਇੱਥੇ ਬੈਠੀ ਦਾ ਧੰਨਵਾਦ ਕਰਦਾ ਕਿ ਕੱਲ੍ਹ ਦਾ ਜਿਹੜਾ ਰੋਡ ਸ਼ੋਅ ਸੀ, ਕਾਗਜ਼ ਭਰਨੇ ਸੀਗੇ, ਉਹਦੇ ਵਿੱਚ ਤੁਸੀਂ ਬਹੁਤ ਵੱਡੀ ਸ਼ਮੂਲੀਅਤ ਨਾਲ ਉੱਥੇ ਸ਼ਿਰਕਤ ਕੀਤੀ, ਉੱਥੇ ਤੁਸੀਂ ਪਹੁੰਚੇ ਤੇ ਉਹ ਰੋਡ ਸ਼ੋਅ ਵੀ ਕਾਮਯਾਬ ਹੋਇਆ ਤੇ ਨਾਲ ਦੇ ਨਾਲ ਕਾਗਜ਼ ਵੀ ਦਾਖਲ ਕੀਤੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਕੀ ਗੱਲ ਰਹਿ ਗਈ, ਦੇਖੋ, ਇਹ ਇਲੈਕਸ਼ਨ ਜਿਹੜਾ ਬੜਾ ਅਹਿਮ ਇਲੈਕਸ਼ਨ ਆ। ਇਹ ਇਲੈਕਸ਼ਨ ਜਿਹੜੀ ਆ, ਇਹਨੇ ਫੈਸਲਾ ਕਰਨਾ ਹੁਣ ਵੀ, ਤੇ ਵੱਡੀ ਗੱਲ ਆ, ਇਹਦਾ ਫੈਸਲਾ 27 ਦਾ ਵੀ ਹੋਣਾ। ਔਰ 27 ਦੇ ਵਿੱਚ ਮੈਂ ਸਮਝਦਾ ਹੁਣ ਜੇ, ਜਿਵੇਂ ਸਰਦਾਰ ਹਰਪਾਲ ਸਿੰਘ ਹੁਣੀ ਇੱਥੇ ਗੱਲ ਕਰ ਰਹੇ ਸੀਗੇ ਕਿ 27 ਦੇ ਵਿੱਚ ਜੇ ਹੁਣ 1.5 ਸਾਲ ਤਕੜੇ ਹੋ ਕੇ ਆਪਾਂ ਕੰਮ ਕਰਾਂਗੇ, ਜਿਹੜੀਆਂ ਇਹਨਾਂ ਨੇ ਇੱਥੇ ਆਪਣੇ ਕੰਮਾਂ ਦੀ ਜ਼ਿਕਰ ਵੀ ਕੀਤਾ, ਆਪਣੇ ਕੰਮਾਂ ਬਾਰੇ ਇਹਨਾਂ ਨੇ ਦੱਸਿਆ ਵੀ ਪਿੰਡ ਦੇ ਕਿਹੜੇ ਕੰਮ ਨੇ, ਕਿਹੜੀਆਂ ਸੜਕਾਂ ਨੇ, ਉਹ ਵੀ ਆਪਾਂ ਗੱਲ ਕਰਾਂਗੇ। ਤੇ ਮੇਰਾ ਖਿਆਲ ਆ ਅੱਜ ਤੱਕ ਮੈਨੂੰ ਜਦੋਂ ਵੀ ਤੁਸੀਂ ਸਾਰਿਆਂ ਨੇ ਮੌਕਾ ਦਿੱਤਾ, ਖਾਸ ਕਰਕੇ ਕੋਟ ਧਰਮਚੰਦ ਵਾਲਿਆਂ ਨੇ, ਇਸ ਪਿੰਡ 'ਚੋਂ ਬਹੁਤ ਵੱਡੀਆਂ ਜਿੱਤਾਂ ਹੋਈਆਂ। ਇੱਕ ਤਰਫੇ ਤੁਸੀਂ ਫੈਸਲੇ ਕੀਤੇ ਆ, ਭਾਵੇਂ ਕੋਈ ਵੀ ਚੋਣ ਹੋਈ ਆ, ਤੁਸੀਂ ਹਮੇਸ਼ਾ ਹੀ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ।
ਹਮੇਸ਼ਾ ਹੀ ਚੜ੍ਹਦੀ ਕਲਾ ਹੋਈ ਆ ਇੱਥੋਂ। ਔਰ ਇਹ ਨਹੀਂ ਕਿ 10-20 ਵੋਟਾਂ ਨਾਲ, ਤੁਸੀਂ ਸੈਂਕੜੇ ਹੀ ਵੋਟਾਂ ਨਾਲ 8-10 ਪਿੰਡਾਂ ਦੀ ਕਸਰ ਕੱਢ ਦਿੰਦੇ ਰਹੇ ਜੇ, 8-10 ਪਿੰਡਾਂ ਦੀ। ਕਈ ਪਿੰਡਾਂ ਦੇ ਵਿੱਚੋਂ 40-50 ਡਿੱਗ ਪੈਂਦੀਆਂ, ਕਿਤੇ 40-50 ਵੱਧ ਜਾਂਦੀਆਂ, ਪਰ ਤੁਸੀਂ 10-10 ਪਿੰਡਾਂ ਦਾ ਫੈਸਲਾ ਆਪਣੇ ਪਿੰਡ ਹੀ ਚੜ੍ਹਦੀ ਕਲਾ ਵਾਲਾ ਕਰਾ ਕੇ ਤੇ ਫੇਰ ਤੋਰਦੇ ਰਹੇ ਜੇ। ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ। ਬਾਕੀ ਗੱਲ ਰਹਿ ਗਈ, ਦੇਖੋ, ਅੱਜ ਆਪਾਂ ਸਾਰੇ ਹੀ ਇਹ ਚੀਜ਼ਾਂ ਸੋਚਣੀਆਂ ਨੇ ਕਿ ਜਿਹੜਾ ਪਿਛਲਾ ਸਮਾਂ ਲੰਘਿਆ ਤੇ ਜਿਹੜਾ ਆਉਣ ਵਾਲਾ ਸਮਾਂ ਆ। ਦੇਖੋ, ਹਾਲੇ 1.5 ਸਾਲ ਦਾ ਸਮਾਂ, 1.75 ਸਾਲ ਦਾ ਆ, ਰਾਤ ਤੇ ਇੱਕ ਨਹੀਂ ਨਿਕਲਦੀ। ਜਦੋਂ ਕੰਮ ਪਏ ਹੋਣ ਨਾ ਸਿਆਸੀ ਬੰਦਿਆਂ ਨੂੰ, ਤੇ ਰਾਤ ਕੱਢਣੀ ਵੀ ਔਖੀ ਹੋ ਜਾਂਦੀ ਆ। ਅੱਜ 1.5-2 ਸਾਲ, 1.75 ਸਾਲ ਪਏ ਨੇ, ਆਪਾਂ ਕੰਮ ਵੀ ਕਰਨੇ ਆ, ਭਾਵੇਂ ਉਹ ਸਾਂਝੇ ਤੌਰ ਤੇ ਹੋਣ, ਭਾਵੇਂ ਕਈ ਵਾਰ ਨਿੱਜੀ ਵੀ ਕੰਮ ਹੋ ਜਾਂਦੇ ਆ। ਇਸ ਗੱਲੋਂ ਤੁਹਾਨੂੰ ਕਿਸੇ ਨੂੰ ਕੋਈ ਕਿਸਮ ਦੀ ਨਾਂਹ ਨਹੀਂ ਗੀ। ਆ ਮੈਨੂੰ ਇਹਨਾਂ ਨੇ, ਸਾਹਿਬ ਭਾਗ ਹੋਣਾਂ ਨੇ ਕੋਈ ਟਰਾਂਸਫਾਰਮਰ ਲਿਖਾਏ ਸੀ, ਕੋਈ ਸੜਕਾਂ ਲਿਖਾਈਆਂ ਸੀ, ਕੋਈ ਰਸਤੇ ਲਿਖਾਏ ਸੀ। ਦੇਖੋ, ਜੇ ਅੱਗੇ ਵੀ ਸੜਕਾਂ ਪਈਆਂ ਆ, ਭਾਵੇਂ ਭੈਣੀ ਨੂੰ ਪਈ ਆ, ਭਾਵੇਂ ਮੀਰਪੁਰ ਨੂੰ ਪਈਆਂ ਨੇ, ਇਹ ਉਦੋਂ ਦੀਆਂ ਹੀ ਪਈਆਂ ਨੇ। ਜਿੱਥੇ ਕੰਮ ਛੱਡ ਕੇ ਗਏ ਸਾਂ, ਮੇਰਾ ਖਿਆਲ ਉੱਥੋਂ ਹਿੱਲਿਆ ਹੀ ਨਹੀਂ ਕੰਮ। ਜਾਂ ਤੁਸੀਂ ਦੱਸ ਦਿਓ ਵੀ ਬੜੀ ਜਾਲ ਵਿਛ ਗਏ ਬਾਅਦ ਚ ਸੜਕਾਂ ਦੇ, ਬੜੇ ਕੰਮ ਹੋ ਗਏ ਆ। ਕਿਤੇ ਮੇਰਾ ਖਿਆਲ ਇਹਨਾਂ ਨੇ ਇੱਟ ਵੀ ਨਹੀਂ ਲਾਈ, ਜਿਹੜੇ ਇਹੋ ਜਿਹੇ ਹਾਲਾਤ ਬਣੇ ਆ ਇਲਾਕੇ ਦੇ। ਮੈਂ ਤੁਹਾਡੇ ਮੇਰੇ ਪਿੰਡ ਦੀ ਨਹੀਂ ਗੱਲ ਕਰਦਾ ਆ, ਮੈਂ ਪਿੰਡ ਪਿੰਡ ਜਾਂਦਾ, ਮੀਰਪੁਰ ਗਿਆ, ਭੋਜੀਆਂ ਵਾਲੇ ਮਿਲ ਕੇ ਜਾਂਦੇ ਆ, ਆ ਸਾਰੇ ਹੀ ਤੁਹਾਡੇ ਲਾਲੂ ਘੁੰਮਣ ਵਾਲੇ, ਅੱਜ ਵੀ ਮੈਂ ਜਾਣਾ ਉੱਥੇ। ਇਹ ਸਾਰੇ ਪਿੰਡਾਂ ਪੰਡੋਰੀਆਂ ਵਾਲੇ ਬੈਠੇ ਆ, ਜਾਲ ਵਿਛੇ ਆ ਕਦੋਂ ਦੇ? ਜਦੋਂ ਦੇ ਤੁਸੀਂ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ, ਉਦੋਂ ਦੀਆਂ ਹੀ ਸੜਕਾਂ ਪਈਆਂ, ਉਦੋਂ ਦੇ ਹੀ ਰਸਤੇ ਪਏ ਆ, ਉਦੋਂ ਦੇ ਹੀ ਜਿਹੜੇ ਆ ਬਾਈਕਾਂ ਦੇ ਉੱਤੇ 24 ਘੰਟੇ ਟਰਾਂਸਫਾਰਮਰ ਚੜ੍ਹੇ ਆ। ਮੇਰੇ ਖਿਆਲ ਬਾਅਦ ਚ ਤੇ ਕਿਸੇ ਨੇ ਨਾ ਹੀ ਹਿੰਮਤ ਕੀਤੀ ਆ ਤੇ ਨਾ ਹੀ ਕਿਸੇ ਨੇ ਕੋਸ਼ਿਸ਼ ਕੀਤੀ ਆ ਵੀ ਕੁਝ ਨਾ ਕੁਝ ਬਣ ਜੇ। ਔਰ ਮੈਂ ਉਦੋਂ ਹੀ ਇਹ ਸੜਕਾਂ ਪਾਈਆਂ ਸੀ। ਔਰ ਮੈਂ ਤੁਹਾਨੂੰ ਅੱਜ ਖੁਸ਼ੀ ਵਾਲੀ ਗੱਲ ਦੱਸਦਾ, ਤੁਹਾਨੂੰ ਪਤਾ ਤੇ ਲੱਗ ਹੀ ਗਿਆ ਹੋਣਾ, ਕੋਟ ਤੋਂ ਲੈ ਕੇ ਆ ਮੀਰਪੁਰ, ਮੱਜੂਪੁਰ ਤੋਂ ਐ ਨੂੰ ਜਿਹੜੀ ਪੱਧਰੀਆਂ ਤੱਕ ਸੜਕ ਜਾਂਦੀ ਆ, ਉਹ ਵੀ ਅੱਜ ਬਣਨੀ ਸ਼ੁਰੂ ਹੋ ਗਈ ਆ। ਤੁਸੀਂ ਵੇਂਹਦੇ ਹੀ ਹੋਵੋਗੇ।
ਇਹ ਸਾਰੀਆਂ ਗੱਲਾਂ ਤੇ ਹਾਲੇ ਆਪਾਂ ਬਣੇ ਨਹੀਂ, ਪਹਿਲਾਂ ਹੀ ਮੈਂ ਸ਼ੁਰੂ ਕਰਤੀਆਂ ਨੇ। ਫਿਰ ਜੇ ਕੋਟ ਦੇ ਪੁਲ ਤੋਂ ਲੈ ਕੇ ਲਾਲੂ ਘੁੰਮਣ ਪੰਡੋਰੀਆਂ ਤੋਂ ਹੁੰਦੀ ਹੋਈ ਇਹ ਸੜਕ ਜਾ ਕੇ ਅੰਮ੍ਰਿਤਸਰ ਨਿਕਲੂਗੀ, ਅੰਮ੍ਰਿਤਸਰ ਰੋਡ ਨੂੰ ਇਹ ਕਨੈਕਟ ਕਰੂਗੀ। ਇਹ ਤੁਸੀਂ ਇਹ ਵੇਖੋ, ਸੂਏ ਸੂਏ ਹੀ ਤੁਸੀਂ ਅੰਮ੍ਰਿਤਸਰ ਨਾਲ ਗੋਲਡਨ ਲੀਫ, ਜਿੱਥੇ ਗੋਲਡਨ ਲੀਫ ਆ, ਇਹ ਉੱਥੇ ਜਾ ਕੇ ਜੁੜ ਜਾਣੀ ਆ। ਹੁਣ ਜਿਹੜਾ ਅੰਮ੍ਰਿਤਸਰੋਂ ਆਉਣ ਡਿਆ, ਜਿਹਨੇ ਕੋਟ ਆਉਣਾ, ਉੱਥੋਂ ਹੀ ਅੰਮ੍ਰਿਤਸਰੋਂ ਹੀ ਉੱਥੋਂ ਗੋਲਵੜ ਦੇ ਲਾਗੋਂ ਮੁੜ ਜੂਗਾ ਤੇ ਸਿੱਧਾ ਹੀ ਕੋਟ ਚ ਆ ਜੂਗਾ। ਤੇ ਜਿਹਨੇ ਕੋਟ ਵਾਲੇ ਨੇ ਪੱਧਰੀਆਂ ਨੂੰ ਜਾਣਾ, ਉਹਨੂੰ ਐ ਨੂੰ ਨਹੀਂ ਜਾਣਾ ਪਊਗਾ ਵੀ ਵਾਇਆ ਐ ਥਾਣੀ ਚੜ੍ਹ ਜੇ, ਊਂ ਥਾਣੀ ਚੜ੍ਹਿਆ, ਵਿੰਗ ਟੇਢ। ਇੱਥੇ ਸੂਏ ਸੂਏ ਚੜ੍ਹਿਓ ਤੇ ਪੱਧਰੀ ਜਾ ਕੇ ਨਿਕਲ ਜਿਓ। ਦੇਖੋ, ਇਹ ਵਿਉਂਤਬੰਦੀ ਬਣਾਉਣੀ ਪੈਂਦੀ ਆ। ਮੇਰਾ ਖਿਆਲ ਆ ਜਿੰਨੇ ਕੋਈ ਕੈਂਡੀਡੇਟ ਹੋਣ ਆਏ ਆ ਨਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਬਹੁਤ ਵਧੀਆ, ਹਰ ਇੱਕ ਦਾ ਹੱਕ ਆ, ਇਲੈਕਸ਼ਨ ਲੜਨੀ ਹਰ ਇੱਕ ਦਾ ਹੱਕ ਆ, ਵੋਟ ਪਾਉਣੀ ਉਹ ਆਪਣੇ ਤੇ ਆ ਨਿਰਭਰ ਵੀ ਆਪਾਂ ਕਿਹੜੀ ਚੀਜ਼ ਸੋਚ ਕੇ ਫੇਰ ਵੋਟ ਦੇਣੀ ਹੈ। ਔਰ ਇਹ ਜਿੰਨੇ ਵੀ ਕੈਂਡੀਡੇਟ ਆ, ਅੱਜ ਸਿਰਫ ਇਸ ਕੰਮ ਲਈ ਤੁਰੇ ਫਿਰਦੇ ਆ ਵੀ ਕੋਈ ਠੱਗੀ ਵੱਜ ਜੇ ਸਾਨੂੰ ਤਰਨ ਤਾਰਨ। ਤਰਨ ਤਾਰਨ ਦੇ ਲੋਕਾਂ ਨਾਲ, ਤਰਨ ਤਾਰਨ ਦੇ ਪਿੰਡਾਂ ਨਾਲ ਕੋਈ ਮੋਹ ਪਿਆਰ ਨਹੀਂਗਾ। ਸਿਰਫ ਇੱਕੋ ਇੱਕ ਤੇ ਆ ਵੀ ਠੱਗੀ ਵੱਜ ਜੇ, ਵੋਟ ਓਨੀ ਕੁ ਮਿਲ ਜੇ ਕਿ ਜਿਹੜੀ ਸਾਡੀ ਰਹਿ ਆ ਜੇ। ਇਹ ਕੋਈ ਜਿੱਤਣ ਵਾਲੀ ਲੜਾਈ ਨਹੀਂ ਲੜਨ ਡਏ, ਇਹ ਤੇ ਇਹ ਲੜਾਈ ਲੜਨ ਡਏ ਆ, ਭਾਵੇਂ ਉਹ ਕੋਈ ਪਾਰਟੀ ਆ, ਮੈਂ ਕਿਸੇ ਦਾ ਨਾਂ ਕੀ ਲੈਣਾ, ਉਹਦੇ ਇਸ ਕੰਮ ਲਈ ਆ ਵੀ ਦੂਜੇ ਨੰਬਰ ਤੇ ਆ ਜਾਈਏ, ਤੀਜੇ ਨੰਬਰ ਤੇ ਆ ਜਾਈਏ, ਕਿਤੇ ਇਹ ਨਾ ਹੋਵੇ ਪੰਜਵੇਂ ਤੇ ਚਲੇ ਜਾਈਏ। ਇਹਨਾਂ ਦੇ ਤੇ ਇਹ ਹਾਲਾਤ ਆ, ਮੈਂ ਸੁਣਦਾ ਰਹਿੰਦਾ, ਮੈਨੂੰ ਤੇ ਆਉਂਦੀ ਰਹਿੰਦੀ ਖਬਰ। ਇਹ ਤੇ ਇਸ ਕੰਮ ਲਈ ਹੋਏ ਆ ਵੀ ਅਸੀਂ ਦੂਜੇ ਨੰਬਰ ਤੇ ਆ ਜਾਈਏ, ਜਿੱਤਣ ਵਾਲੇ ਬੰਦੇ ਇਹਨਾਂ ਨੂੰ ਵੀ ਪਤਾ ਇਹਨਾਂ ਕੋਲ ਜਿੱਤਿਆ ਨਹੀਂ ਜਾਣਾ ਕਿਸੇ ਕੋਲ। ਪਰ ਮੈਂ ਬੇਨਤੀ ਕਰਦਾ, ਦੇਖੋ, ਇਹ ਸੜਕਾਂ ਵੀ ਪੈਂਦੀਆਂ ਰਹਿਣਗੀਆਂ, ਇਹ ਸਾਰੇ ਕੰਮ ਕਿਸੇ ਨੇ ਅੱਜ ਤੱਕ ਸੋਚਿਆ ਸੀ? ਕਿਉਂਕਿ ਇਹ ਜਿਹੜੇ ਕੰਮ ਜਿਹੜੇ ਮੇਰੇ ਕੋਲ ਰਹਿ ਗਏ ਸੀਗੇ, ਜਿਹੜੇ ਮੈਂ ਸੋਚਦਾ ਸਾਂ ਵੀ ਚਲੋ ਅਗਲੀ ਵਾਰਾਂ ਕਰਾਂਗੇ, ਆਹ ਕਰਤੇ, 100-150 ਕਿਲੋਮੀਟਰ ਪਾਤਾ ਨਵੀਆਂ ਸੜਕਾਂ, ਤੇ ਜਿਹੜੇ ਹੋਣ ਵਾਲੇ ਆ, ਉਹ ਜਿਹੜੇ ਪੈਂਡਿੰਗ ਕੰਮ ਆ, ਉਹ ਅਗਲੀ ਵਾਰਾਂ ਕਰਾਂਗੇ। ਚਲੋ, ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਆਪਾਂ ਨਹੀਂ ਜਿੱਤ ਸਕੇ ਤੇ ਗੱਡੀ ਉੱਥੇ ਦੀ ਉੱਥੇ 8 ਸਾਲਾਂ ਦੀ ਖਲੋਤੀ ਆ। ਕਿਸੇ ਨੇ ਡਾਹੀ ਨਹੀਂ ਦਿੱਤੀ, ਕਿਸੇ ਨੇ ਇਹ ਨਹੀਂ ਸੋਚਿਆ ਵੀ ਅਗਲੀ ਵਾਰਾਂ ਵੋਟਾਂ ਲੈਣ ਜਾਣੀਆਂ ਤੇ ਕੀ ਕਰਾਂਗੇ। ਦੇਖੋ, ਸਾਡੇ ਮਨ 'ਚ ਅੱਜ ਇਹ ਆ ਵੀ 150-200 ਕਿਲੋਮੀਟਰ ਸੜਕ ਹਲਕੇ ਦੀ ਨਵੀਂ ਪਾ ਦਈਏ। ਇਹ ਛੋਟੀ ਗੱਲ ਆ? ਦੱਸੋ ਕਿੰਨੇ ਕਰੋੜ ਰੁਪਈਆ ਖਰਚਾ ਹੋਣਾ? ਮੇਰਾ 60-70 ਕਰੋੜ ਰੁਪਈਆ ਖਰਚਾ ਹੋਣਾ। ਜਿਹੜੇ ਹਲਕੇ 'ਚ 100-100 ਕਰੋੜ ਰੁਪਈਆ ਸੜਕਾਂ ਤੇ ਲੱਗ ਜੇ ਤੇ ਮੇਰਾ ਖਿਆਲ ਆ ਉਸ ਹਲਕੇ ਦੀ ਤਰੱਕੀ ਹੋਊਗੀ ਹੋਊਗੀ। ਔਰ ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਹੜਾ ਆਉਣ ਵਾਲਾ ਸਮਾਂ ਆ, ਆਹ ਤੁਹਾਡੇ ਰਸਤਿਆਂ ਦੀ ਭਲਵਾਨ ਜੀ ਨੇ ਗੱਲ ਕੀਤੀ ਸੀ, ਨਹੀਂ ਰਹਿਣ ਦਿੰਦੇ, ਸਾਰੇ ਮੁਕੰਮਲ ਕਰਾਂਗੇ। ਜੇ ਦੇਖੋ ਸਰਕਾਰ ਵੱਲੋਂ ਕਿੱਡੇ ਵੱਡੇ ਜਿਹੜੇ ਆ ਯੋਜਨਾ ਆ, ਬੀਮਾ ਯੋਜਨਾ ਸੀਗੀ, ਦੇਖੋ ਕੱਲੇ ਕੱਲੇ ਘਰ ਨੂੰ ਅਸੀਂ ਤੇ ਆਂਹਦੇ ਆ ਪ੍ਰਮਾਤਮਾ ਰਹਿਮਤ ਕਰੇ ਸਾਰਿਆਂ ਤੇ, ਤੰਦਰੁਸਤੀਆਂ ਦੇਵੇ, ਫਿਰ ਖੁਦਾ ਨਾ ਖਾਸਤਾ ਕਿਤੇ ਨਾ ਕਿਤੇ ਕਿਸੇ ਦੇ ਪਰਿਵਾਰ ਦੇ ਵਿੱਚ ਔਰ ਆ ਜਾਂਦੀ ਆ, 10 ਲੱਖ ਸਰਕਾਰ ਨੇ ਆਪਣੇ ਪੱਲਿਓਂ ਦੇਣਾ। ਇਹ ਛੋਟੀ ਗੱਲ ਆ? ਜੇਬਾਂ ਖਾਲੀ ਹੋ ਜਾਂਦੀਆਂ ਜਦੋਂ ਡਾਕਟਰਾਂ ਦੇ ਹਸਪਤਾਲਾਂ ਦੇ ਮੂੰਹ ਵੇਖਣੇ ਪੈਣ। ਆਪਾਂ ਸਾਰੇ ਜਾਣਦੇ ਆ। ਮੈਂ ਨਾ ਰੱਬ ਲੋੜ ਹੀ ਨਾ ਪਾਵੇ, ਕਿਸੇ ਨੂੰ ਨਾ ਲੋੜ ਪਾਵੇ, ਕਿਸੇ ਦੁਸ਼ਮਣ ਨੂੰ ਵੀ ਨਾ ਲੋੜ ਪਾਵੇ, ਪਰ ਫੇਰ ਵੀ ਕਿਤੇ ਨਾ ਕਿਤੇ ਜੇ ਪਵੇ, ਉਹ ਵੀ ਸਰਕਾਰ ਨੇ ਜ਼ਿੰਮੇਵਾਰੀ ਆਪ ਚੁੱਕ ਲਈ। ਆ ਲਾਲ ਲਕੀਰ ਵਾਲੀਆਂ ਗੱਲਾਂ ਇੱਥੇ ਸ਼ਾਇਦ ਹੋਈਆਂ ਹੋਣਗੀਆਂ। ਦੇਖੋ, ਮੈਂ ਤੇ ਇਹ ਗੱਲ ਕਹਿਣਾ, ਅੱਜ ਸਮੇਂ ਦੀ ਲੋੜ ਆ। ਅੱਜ ਹਲਕਾ ਆਪਣਾ 8 ਸਾਲ ਬਹੁਤ ਪਿਛਾਂਹ ਚਲੇ ਗਿਆ। ਕਿੱਥੇ ਆਪਾਂ 8 ਸਾਲ ਰੁਲ ਗਏ। ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਸੀ, ਮੈਨੂੰ ਤੇ ਜਦੋਂ ਮੈਂ ਐਮਐਲਏ ਸੀਗਾ, ਆਮ ਤੌਰ ਤੇ ਕੀ ਹੁੰਦਾ ਸੀ, ਚੰਡੀਗੜ੍ਹ ਜਾਣਾ ਪੈਂਦਾ ਕਈ ਕੰਮਾਂ ਕਾਰਾਂ ਕਰਕੇ, ਕਈ ਬਦਲੀਆਂ ਕਰਕੇ। 2-3 ਦਿਨ ਹੀ ਜਾਣਾ ਤੇ ਮਗਰੋਂ ਐਡਾ ਪਲੰਦਾ ਇਕੱਠਾ ਹੋ ਜਾਣਾ ਕੰਮਾਂ ਦਾ, ਮਤਲਬ ਇੰਨਾ ਪਲੰਦਾ ਇਕੱਠਾ ਹੋ ਜਾਣਾ ਜਿਹਨੇ ਕੰਮ ਕਰਨੇ ਆ। ਤੇ ਜੇ 8 ਸਾਲ ਕਿਸੇ ਦਾ ਹੋਇਆ ਹੀ ਕੁਛ ਨਹੀਂ, ਕੋਈ ਟਰਾਂਸਫਾਰਮਰ ਤੱਕ ਨਹੀਂ ਚੜ੍ਹੇ, ਸੜਕਾਂ ਤੇ ਬਹੁਤ ਵੱਡੀ ਗੱਲ ਆ, ਕੀ ਬਣਨੀਆਂ ਸੀਗੀਆਂ, ਰਸਤੇ ਕਿੱਥੇ ਤੁਸੀਂ ਲੱਭਦੇ ਹੋ ਭਲਵਾਨ ਜੀ? ਰਸਤੇ ਤੇ ਤੁਸੀਂ, ਮੇਰਾ ਖਿਆਲ ਆ, ਚਲੋ ਇਹ ਰੱਬ ਨੇ ਮੌਕਾ ਦੇ ਦਿੱਤਾ, ਗੁਰੂ ਨੇ ਮੌਕਾ ਦੇ ਦਿੱਤਾ, ਹੁਣ ਕਸਰ ਨਹੀਂ ਕੋਈ ਰਹਿਣ ਦਿੰਦੇ। ਸੋ ਇਸ ਕਰਕੇ 11 ਤਰੀਕ ਨੂੰ ਕੋਸ਼ਿਸ਼ ਕਰਾਂਗੇ ਕਿ ਫੇਰ ਇੱਕ ਅੱਧਾ ਚੱਕਰ ਸੀਐਮ ਸਾਹਿਬ ਦਾ ਤੁਹਾਡੇ ਪਿੰਡਾਂ 'ਚ, ਤੁਹਾਡੇ ਇਲਾਕੇ 'ਚ ਕੋਈ ਪ੍ਰੋਗਰਾਮ ਬਣਾਈਏ, ਕਿਉਂਕਿ ਹੋਰ ਵੀ ਡਿਮਾਂਡਾਂ ਆਪਣੇ ਹਲਕੇ ਦੀਆਂ ਹੈਗੀਆਂ ਕੁਛ ਉਹਨਾਂ ਕੋਲ, ਜਿਹੜੀਆਂ ਮੈਂ ਤੁਹਾਡੇ ਸਾਰਿਆਂ ਨਾਲ, ਮੈਂ ਪਿੰਡ ਪਿੰਡ ਤਾਈਓ ਜਾਣ ਡਿਆ ਕਿ ਉਹਨਾਂ ਕੋਲੋਂ ਉਹ ਜਿਹੜੀਆਂ ਚੀਜ਼ਾਂ ਮੰਗਣੀਆਂ ਨੇ, ਉਹ ਤੁਹਾਡੇ ਪਿੰਡਾਂ 'ਚ ਆਉਣ, ਤੁਹਾਡੇ ਪਿੰਡਾਂ ਦੇ ਵਿੱਚ ਹੀ ਇੱਥੇ ਤੁਹਾਡੀਆਂ ਗੱਲਾਂ ਸੁਣ ਕੇ ਜਾਣ ਤੇ ਉਹਨਾਂ ਦਾ ਨਿਪਟਾਰਾ ਹੋਵੇ। ਇਹ ਮੈਂ ਇਹ ਸੋਚਣ ਡਿਆ ਅਗਲੇ ਸਮੇਂ ਦੇ ਵਿੱਚ ਆ ਦੀਵਾਲੀ ਹੁਣ ਤੁਸੀਂ ਵੇਖ ਵੂਖ ਲਓ, ਪਟਾਕੇ ਪਟੂਕੇ ਚਲਾ ਲਈਏ ਤੇ ਫੇਰ ਆਪਾਂ ਕੰਮ ਵਾਲੇ ਬੰਦੇ ਹੋ ਜਾਈਏ ਇੱਕ ਅੱਧਾ ਦਿਨ ਆਪਾਂ, ਪਰ ਬਹੁਤਾ ਵੀ ਨਾ ਆਪਾਂ ਵਿਸਰ ਭੋਲੇ ਹੋਈਏ, ਇਹ ਨਾ ਹੋਵੇ ਦੁਸ਼ਮਣ ਆਪਣੇ ਤੇ ਚੜ੍ਹ ਆਵੇ। ਸੋ ਇਸ ਕਰਕੇ ਇਹ ਪਹਿਰਾ ਦੇਣਾ ਪਊਗਾ ਆਪਾਂ ਨੂੰ ਸਾਰਿਆਂ ਨੂੰ। ਇਹ ਇੱਕ ਵਾਰੀ ਵਿਉਂਤਬੰਦੀ ਪਹਿਲਾਂ ਹੀ ਬਣਾ ਲਿਓ ਕਿ ਕਿਸ ਤਰੀਕੇ ਨਾਲ ਤੁਹਾਡੀਆਂ ਬਾਈਕਾਂ ਵੀ ਮੇਰਾ ਖਿਆਲ ਬਹੁਤ ਆ, ਇਲਾਕੇ ਦੀਆਂ ਬਾਈਕਾਂ ਵੀ ਇਸ ਦੀਆਂ ਬਹੁਤ ਜ਼ਿਆਦਾ ਬਾਈਕਾਂ ਆ।
ਪਰ ਮੈਂ ਇਹ ਬੇਨਤੀ ਕਰਦਾ ਅਖੀਰ ਦੇ ਵਿੱਚ ਕਿ 11 ਤਰੀਕ ਨੂੰ ਜ਼ਰੂਰ ਕਿਰਪਾ ਕਰਿਓ। ਆ ਤੁਹਾਡੇ 1.5-2 ਸਾਲ ਕੰਮ ਨਹੀਂ ਖਲੋਣ ਦਿੰਦੇ, ਇਹ ਤੁਹਾਨੂੰ ਗਰੰਟੀ ਦੇ ਕੇ ਚੱਲੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।